ਕਿਸੇ ਵੱਡੀ ਫਿਲਮ ਜਿੰਨੀ ਚਰਚਾ ਸਿੱਧੂ ਮੂਸੇਵਾਲਾ ਦੇ ਗੀਤ Barota ਦੀ ਹੋ ਰਹੀ ਹੈ ਤੇ ਜਿੰਨਾ ਪਿਆਰ ਲੋਕ Barota ਗੀਤ ਨੂੰ ਦੇ ਰਹੇ ਹਨ, ਓਨੀ ਹੀ ਚਰਚਾ Barota ਗੀਤ ਵਿੱਚ ਐਜ਼ ਏ ਫੀਮੇਲ ਮਾਡਲ ਕੰਮ ਕਰ ਰਹੀ Sweetaj Brar ਦੀ ਵੀ ਹੋ ਰਹੀ ਹੈ। ਪਹਿਲਾਂ ਮੂਸਾ ਜੱਟ ਫਿਲਮ ਤੇ ਹੁਣ Barota ਗੀਤ ਵਿੱਚ Sweetaj Brar ਦੇ ਕੰਮ ਦੀ ਵੀ ਲੋਕ ਖੂਬ ਤਾਰੀਫ ਕਰ ਰਹੇ ਹਨ। ਮਿਲ ਰਹੇ ਪਿਆਰ ਤੋਂ ਭਾਵੁਕ ਹੋ Sweetaj Brar ਨੇ ਅੱਜ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ Barota ਗੀਤ ਨੂੰ ਤੁਹਾਡੇ ਵੱਲੋਂ ਮਿਲ ਰਹੇ ਇੰਨੇ ਜ਼ਿਆਦਾ ਪਿਆਰ ਤੇ ਸਮਝ ਨਹੀਂ ਆ ਰਹੀ ਖੁਸ਼ ਹੋਵਾਂ ਜਾਂ ਦੁਖੀ। ਖੁਸ਼ੀ ਆ ਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਦੁੱਖ ਆ ਕਿ ਤੁਹਾਡਾ ਪਿਆਰ ਦੇਖਣ ਲਈ ਅੱਜ ਸਿੱਧੂ ਵੀਰਾ ਸਾਡੇ ਵਿੱਚ ਨਹੀਂ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ, ਮੇਰੇ ਤੇ ਸਿੱਧੂ ਵੀਰੇ ਦੋਨਾਂ ਵੱਲੋਂ। ਬਾਕੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਦੋ ਦਿਨ ਵਿੱਚ Barota ਗੀਤ ਉੱਪਰ ਤੀਹ ਮਿਲੀਅਨ ਪਲੱਸ ਵਿਊ ਆ ਚੁੱਕੇ ਹਨ ਤੇ ਅੱਜ ਤੀਸਰੇ ਦਿਨ ਵੀ ਇਹ ਗੀਤ ਨੰਬਰ ਇੱਕ ਟ੍ਰੈਂਡਿੰਗ ਤੇ ਚੱਲ ਰਿਹਾ ਹੈ ਤੇ ਇਸ ਗੀਤ ਉੱਪਰ ਦੋ ਮਿਲੀਅਨ ਤੋਂ ਵੀ ਜ਼ਿਆਦਾ ਕਮੈਂਟ ਵੀ ਆ ਚੁੱਕੇ ਹਨ। ਬਾਕੀ ਹੁਣ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਸੁਣਨ ਲਈ ਵੀਹ ਮਿਲੀਅਨ ਕਮੈਂਟ ਪੂਰੇ ਕਰਨੇ ਪੈਣਗੇ, ਉਸ ਤੋਂ ਪਹਿਲਾਂ ਸਿੱਧੂ ਦਾ ਕੋਈ ਵੀ ਨਵਾਂ ਗੀਤ ਨਹੀਂ ਆਵੇਗਾ।